ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਵੀਡੀਓ ਦਿਖਾ ਰਹੀ ਹਾਂ ਜੀ ਇਧਰ ਢਲਦਾ ਸੂਰਜ। ਢਲਦੇ ਸੂਰਜ ਨੂੰ ਹਰ ਇੱਕ ਸਲਾਮ ਨਹੀਂ ਕਰਦਾ, ਪਰ ਆਪਾਂ ਢਲਦੇ ਸੂਰਜ ਨੂੰ ਵੀ ਸਲਾਮ ਕਰਾਂਗੇ ਕਿ ਜੇ ਸੂਰਜ ਢਲੇਗਾ ਤਾਂ ਤਾਂ ਹੀ ਸੂਰਜ ਚੜ੍ਹੇਗਾ। ਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਢਲਦਾ ਸੂਰਜ। ਮੈਂ ਉਧਰਲੀ ਸਾਈਡ ਤੇ ਢਲਦਾ ਸੂਰਜ ਦਿਖਾਉਂਦੀ ਹਾਂ ਪਹਿਲਾਂ ਤੁਹਾਨੂੰ, ਕਿਉਂਕਿ ਫਿਰ ਢਲਦੇ ਸੂਰਜ ਦੇ ਨਾਲ ਨਾਲ ਤੁਹਾਨੂੰ ਮੈਂ ਮਜ਼ਦੂਰ ਵੀ ਦਿਖਾਉਂਦੀ ਹਾਂ, ਜੋ ਕਿਸਾਨ ਮਜ਼ਦੂਰ ਇਹਨਾਂ ਦੀ ਏਕਤਾ ਦਾ ਪ੍ਰਤੀਕ ਹੁੰਦੇ ਨੇ ਇਹ, ਕਿ ਦੋਨੇ ਰਲ ਕੇ ਹੀ ਚੱਲਦੇ ਨੇ ਨਾ। ਕਿਸਾਨ ਬਿਨਾਂ ਮਜ਼ਦੂਰ ਤੇ ਮਜ਼ਦੂਰ ਬਿਨਾਂ ਕਿਸਾਨ ਵੀ ਨਹੀਂ ਹੁੰਦੇਗੇ। ਮੈਂ ਤੁਹਾਨੂੰ ਦਿਖਾ ਰਹੀ ਹਾਂ ਵੀਡੀਓ। ਢਲਦਾ ਸੂਰਜ ਇਹਨੂੰ ਕਹਿੰਦੇ ਨੇ। ਚੜ੍ਹਦੇ ਸੂਰਜ ਨੂੰ ਹਰ ਇੱਕ ਸਲਾਮ ਕਰਦਾ, ਢਲਦੇ ਸੂਰਜ ਨੂੰ ਕੋਈ ਸਲਾਮ ਨਹੀਂ ਕਰਦਾ। ਤੇ ਦੇਖੋ, ਇਹ ਵੀ ਮਜ਼ਦੂਰ ਲੱਗੇ ਹੋਏ ਨੇ ਜੋ ਕਿ ਪਨੀਰੀ ਪੁੱਟ ਰਹੇ ਨੇ, ਤੇ ਇੱਧਰ ਵੀ ਮਜ਼ਦੂਰ ਲੱਗੇ ਹੋਏ ਜੋ ਪਨੀਰੀ ਪੁੱਟ ਰਹੇ ਨੇ। ਫਿਰ ਤੁਹਾਨੂੰ ਮੈਂ ਅੱਗੇ ਦਿਖਾਵਾਂਗੀ ਕਿ ਝੋਨਾ ਕਿੱਥੇ ਲਾ ਰਹੇ। ਕਿ ਝੋਨਾ ਕੁਛ ਲੋਕ ਜੀਰੀ ਵੀ ਕਹਿੰਦੇ ਨੇ ਨਾ, ਅਲੱਗ-ਅਲੱਗ ਹੁੰਦਾ ਆਪਣਾ। ਮਾਝੇ ਮਾਲਵੇ ਦੁਆਬੇ ਦੀ ਬੋਲੀ ਦਾ ਬਹੁਤ ਫਰਕ ਹੁੰਦਾ ਗਾ। ਤੇ ਇਸ ਲਈ ਕਰਕੇ ਇਹ ਕਰ ਰਹੇ ਨੇ ਜੀ। ਇਹ ਬਹੁਤ ਮਿਹਨਤ ਕਰ ਰਹੇ, ਦੇਖੋ ਮਿਹਨਤਾਂ ਤੇ ਅੱਗੇ ਮੁੜ ਕੇ ਕਿਸਾਨ ਨੇ ਮਿਹਨਤ ਕਰਨੀ ਹੈਗੀ। ਤੇ ਮੈਂ ਤੁਹਾਨੂੰ ਦਿਖਾਨੀ ਹਾਂ ਸੜਕ ਤੇ ਜਾ ਕੇ ਕਿ ਉਹ ਲਾ ਰਹੇ ਨੇ, ਝੋਨਾ ਲਾ ਰਹੇ ਜੋ ਕੁਛ ਮਜ਼ਦੂਰ ਚੀਜ਼ ਪੁੱਟ ਰਹੇ ਨੇ ਤੇ ਕੁਛ ਝੋਨਾ ਲਾ ਰਹੇ ਨੇ। ਮੈਂ ਤੁਹਾਨੂੰ ਹੁਣ ਝੋਨਾ ਲਾਉਂਦੇ ਵੀ ਦਿਖਾ ਦਿੰਦੀ ਆਂਗੀ। ਆਪਾਂ ਦੇਖਦੇ ਹਾਂ ਸੜਕ ਤੋਂ ਬਾਹਰ ਜਾ ਕੇ ਕਿ ਸਾਰੇ ਪਨੀਰੀ ਹੀ ਪੁੱਟਣ ਲੱਗ ਗਏ ਜਾਂ ਕੁਛ ਲੋਕ ਝੋਨਾ ਵੀ ਲਾ ਰਹੇ ਨੇ। ਪਹਿਲਾਂ ਲਾ ਰਹੇ ਸੀ ਤਿੰਨ ਚਾਰ ਜਣੇ, ਮੈਂ ਉਸ ਦੇਖੇ ਸੀਗੇ। ਸਾਡੇ ਖੇਤ 'ਚ ਹੀ ਲਾ ਰਹੇ ਨੇ, ਹਟ ਗਏ ਸਾਰੇ, ਪਨੀਰੀ ਪੁੱਟਣ ਹੀ ਲੱਗ ਗਏ ਨੇ। ਸਾਰੇ ਪਨੀਰੀ ਪੁੱਟਦੇ ਨੇ। ਪਹਿਲਾਂ ਉੱਥੇ ਹੀ ਝੋਨਾ ਲਾਇਆ ਸੀ ਇਹਨਾਂ ਨੇ, ਇੱਥੇ ਲਾ ਰਹੇ ਸੀਗੇ। ਦੇਖੋ ਸਾਹਮਣੇ ਖੇਤ ਦੇ ਵਿੱਚ ਸਾਰੇ ਲੱਗੇ ਹੋਏ ਸੀ, ਹੁਣ ਸਾਰੇ ਪਨੀਰੀ ਪੁੱਟਣ ਲੱਗ ਗਏ। ਮੈਂ ਸੋਚਿਆ ਸ਼ਾਇਦ ਹਲੇ ਲੱਗੇ ਹੋਣਗੇ, ਉਧਰ ਨੂੰ ਗਏ ਨੇ, ਪਤਾ ਨਹੀਂ ਕਿਆ ਕਰਨ ਗਏ ਨੇ। ਵਾਹਿਗੁਰੂ, ਇੱਥੇ ਲਾ ਰਹੇ ਸੀ ਉਹ ਝੋਨਾ ਤੇ ਉਹਨਾਂ ਨੇ ਥੋੜ੍ਹਾ ਜਿਹਾ ਹੀ ਲਾਇਆ ਝੋਨਾ ਤੇ ਬਾਕੀ ਤਾਂ ਕੱਲ੍ਹ ਲਾਉਣਗੇ। ਤੇ ਕੱਲ੍ਹ ਨੂੰ ਆਪਾਂ ਤੁਹਾਡੇ ਦਿਖਾਵਾਂਗੇ ਤੁਹਾਨੂੰ ਫਿਰ, ਕਿਉਂਕਿ ਥੋੜ੍ਹੀ ਥੋੜ੍ਹੀ ਕਰਕੇ ਹੀ ਲਾ ਰਹੇ ਨੇ ਨਾ ਉਹ। ਥੋੜ੍ਹੀ ਰਹਿ ਗਈ, ਬਾਕੀ ਸਾਰੀ ਲੱਗ ਗਈ ਹੈ। ਚਾਰ ਚੁਫੇਰੇ ਦੇਖੋ ਦਰਖਤ ਹੀ ਦਰਖਤ ਨੇ ਖੜ੍ਹੇ। ਦੂਰ ਤੱਕ ਤੁਸੀਂ ਨਿਗਾਹ ਮਾਰੋ, ਦੂਰ ਤੱਕ ਤੁਹਾਨੂੰ ਦਰਖਤ ਦਿਖਾਈ ਦੇਣਗੇ। ਇਸ ਰੋਡ ਦੇ ਉੱਪਰ ਆਵਾਜਾਈ ਕਾਫੀ ਹੈ, ਕਿਉਂਕਿ ਸਾਰੇ ਹੀ ਲੋਕ ਮਿਹਨਤ ਮਜ਼ਦੂਰੀ ਕਰਦੇ ਨੇ। ਮਿਹਨਤ ਮਜ਼ਦੂਰੀ ਦੇ ਨਾਲ ਹੀ ਆਪਣਾ ਸਾਰਿਆਂ ਦਾ ਢਿੱਡ ਭਰਦਾ ਵਾ। ਇੱਕ ਮਿਹਨਤ ਨਹੀਂ ਕਰਾਂਗੇ ਤਾਂ ਢਿੱਡ ਵੀ ਆਪਣਾ ਨਹੀਂ ਭਰੇਗਾ ਨਾ। ਇਸ ਲਈ ਮੈਂ ਤੁਹਾਨੂੰ ਇੱਧਰ ਦੀ ਵੀ ਦਿਖਾਉਣੀ ਆ। ਇਹ ਸਾਡੇ ਹੀ ਖੇਤ ਨੇ, ਮੈਂ ਆਪਣੇ ਖੇਤ ਦੇ ਵਿੱਚ ਸ਼ੂਟ ਕਰ ਰਹੀ ਹਾਂ ਵੀਡੀਓ, ਪਰ ਮੈਨੂੰ ਇਹਨਾਂ ਤੋਂ ਸੰਗ ਵੀ ਲੱਗਦੀ ਕਿਉਂਕਿ ਪਿੰਡ ਦੇ ਬੰਦੇ ਨੇ। ਇਹ ਦੇਖੋ, ਇੱਧਰ ਬਣਾ ਰਹੇ ਨੇ, ਪਨੀਰੀ ਪੁੱਟ ਰਹੇ ਨੇ ਸਾਰੇ ਇਹ। ਇਹ ਪਨੀਰੀ ਪੁੱਟਦੇ ਨੇ। ਇੱਧਰ ਵੀ ਪੰਜ ਜਣੇ ਇੱਧਰ ਲੱਗੇ ਆ, ਦੋ ਉੱਧਰੋਂ ਤੁਰੇ ਆ ਰਹੇ, ਚਾਰ ਪਰੇ ਲੱਗੇ ਹੋਏ ਨੇ। ਸਾਰੇ ਦੇ ਸਾਰੇ ਇਹ ਕੰਮ ਕਰ ਰਹੇ ਨੇ ਆਪਣਾ ਆਪਣਾ ਖੇਤ ਦੇ ਵਿੱਚ। ਇਹਨਾਂ ਦੀ ਮਿਹਨਤ ਚੱਲਦੀ ਆ, ਮਿਹਨਤ ਬਹੁਤ ਕਰਦੇ ਨੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਤਾਂ ਹੀ ਕਿਹਾ ਜਾਂਦਾ ਨਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਨਹੀਂ ਤਾਂ ਨਹੀਂ ਕਿਹਾ ਜਾਂਦਾ ਇਹਨਾਂ ਨੂੰ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਤੇ ਆਪਾਂ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ ਝੋਨਾ ਲਾਉਂਦੇ ਵੀ ਕਿ ਜੀਰੀ ਕਿੱਦਾਂ ਲਾ ਰਹੇ ਨੇ। ਇਹ ਪਨੀਰੀ ਪੁੱਟਦੇ ਮੈਂ ਤੁਹਾਨੂੰ ਦਿਖਾਏ ਨੇ ਸਾਰੇ, ਦੂਰ ਤੱਕ ਰਸਤੇ ਨੇ, ਦੂਰ ਤੱਕ ਨੇ। ਬਾਕੀ ਦਾ ਤੁਹਾਨੂੰ ਮੈਂ ਫਿਰ ਜਦੋਂ ਝੋਨਾ ਲਾਉਣਗੇ, ਮੈਂ ਉਸ ਟਾਈਮ ਤੁਹਾਨੂੰ ਜ਼ਰੂਰ ਦਿਖਾਵਾਂਗੀ ਜੀ।
ਦੇਖੋ, ਝੋਨਾ ਲਾਉਣ ਵਾਲੇ ਆ ਗਏ ਸੁਬਾਹ ਸੁਬਾਹ, 5 ਵਜੇ ਦੇ ਆਏ ਹੋਏ। ਆਪਾਂ ਤਾਂ ਥੋੜ੍ਹਾ ਵੱਡੇ ਦਿਨ ਉੱਠ ਕੇ ਬਾਹਰ ਨਿਕਲੇ ਆਂਗੇ। ਮੋਟਰਸਾਈਕਲ ਖੜ੍ਹੇ ਨੇ ਸਾਰੇ, ਰੋਟੀ ਪਾਣੀ ਆਪਣਾ ਨਾਲ ਬੰਨ੍ਹ ਕੇ ਰੱਖਦੇ ਨੇ ਵਿਚਾਰੇ, ਕਿੰਨੀ ਮਿਹਨਤ ਕਰਦੇ ਨੇ, ਹੈ ਨਾ। ਤੇ ਉਹ ਜੋ ਕਿ ਸਾਡੀਆਂ ਸਮੇਂ ਸਰਕਾਰਾਂ ਕਿਸਾਨ ਮਜ਼ਦੂਰ ਦੀ ਮਿਹਨਤਾਂ ਦੇ ਮੁੱਲ ਘੱਟ ਪਾਉਂਦੀਆਂ ਨੇ। ਕਿਸਾਨਾਂ ਦੇ ਮੁੱਲ ਤਾਂ ਬਿਲਕੁਲ ਹੀ ਤੁਹਾਨੂੰ ਪਤਾ ਜੋ ਚੱਲ ਰਹੇ ਸਾਡੇ ਸੰਘਰਸ਼ ਨੇ ਉਹਨਾਂ ਦੇ ਚੱਲ ਰਹੇ ਨੇ। ਦੇਖੋ, ਨਾਲ ਹੀ ਮੋਟਰਸਾਈਕਲ ਦੇ ਬੰਨ੍ਹੀ ਫਿਰਦੇ ਨੇ। ਤੇ ਦੇਖੋ, ਝੋਨਾ ਲਾ ਰਹੀ ਹਾਂ, ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ। ਮੈਂ ਤੁਹਾਨੂੰ ਦਿਖਾ ਰਹੀ ਹਾਂ, ਝੋਨਾ ਲਾ ਰਹੇ, ਮੈਂ ਇਹਨਾਂ ਦੇ ਕੋਲੇ ਜਾ ਰਹੀ ਹਾਂ ਹੁਣ। ਪਰ ਇਹ ਵਿਚਾਰੇ ਵੀ ਕਹਿੰਦੇ ਹੋਣਗੇ ਪਤਾ ਨਹੀਂ ਕਿਉਂ ਕਰ ਰਹੀ ਹੈ, ਹਨਾ। ਆਪਾਂ ਦਿਖਾ ਰਹੇ ਹਾਂ। ਦੇਖੋ, ਹਾਂ, ਦੇਖੋ ਜੀ, ਕਿੰਨੀ ਮਿਹਨਤ ਕਰਦੇ ਆ, ਸੁਬਾਹ 5 ਵਜੇ ਆ ਕੇ ਇਹ ਝੋਨਾ ਲਾਉਂਦੇ ਨੇ। ਦੋ ਲੇਡੀਜ਼ ਔਰ ਜੈਂਟਸ ਨੇ, ਹਨਾ। ਲੇਡੀਜ਼ ਵੀ ਆਦਮੀ ਦੇ ਬਰਾਬਰ ਹੀ ਕੰਮ ਕਰ ਰਹੀ ਹੈ। ਦੇਖੋ, ਪੂਰਾ ਕੰਮ ਕਰੇ, ਘਰ ਦੇ ਕੰਮ ਵੀ ਕਰਨੇ, ਬੱਚੇ ਵੀ ਸੰਭਾਲਣੇ ਤੇ ਨਾਲ ਇਹਨਾਂ ਨੇ ਆਪਣੇ ਹਸਬੈਂਡ ਦੇ ਨਾਲ ਝੋਨੇ ਵੀ ਲਵਾਉਂਦੇ ਨੇ, ਭੈਣ ਭਰਾਵਾਂ ਰਲ ਕੇ ਹੀ ਝੋਨਾ ਲਾਉਂਦੇ ਨੇ। ਇਹ ਬਹੁਤ ਮਿਹਨਤ ਕਰਦੇ ਨੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਤਾਂ ਹੀ ਕਹਿੰਦੇ ਨੇ ਜੀ ਸਾਰੇ। ਇਸ ਲਈ ਦੇਖੋ ਕਿੰਨੀ ਸ਼ਕਤੀ, ਬਹੁਤ ਜਲਦੀ ਦੇ ਆਏ ਹੋਏ, 5 ਵਜੇ ਆ ਕੇ ਲੱਗ ਜਾਂਦੇ ਨੇ ਆਪਣੀ ਮਿਹਨਤ ਕਰਨ। ਤੇ ਅਸੀਂ ਕਿਸਾਨ ਵੀ ਲੋਕ ਵੀ ਇਹਨਾਂ ਦੀ ਮਿਹਨਤ ਕਰਦੇ ਆ, ਕਦਰ ਕਰਦੇ ਆ, ਇਹਨਾਂ ਦੀ ਇੱਜ਼ਤ ਕਰਦੇ ਆ, ਤਹਿ ਦਿਲੋਂ ਸਤਿਕਾਰ ਕਰਦੇ ਆ ਇਹਨਾਂ ਦਾ। ਦੇਖੋ ਕਿੰਨੀ ਮਿਹਨਤ ਦੇ ਨਾਲ ਲਾ ਰਹੇ ਨੇ ਝੋਨਾ। ਤੇ ਮੈਨੂੰ ਲੱਗਦਾ ਬਹੁਤ ਜਲਦੀ, ਸਪੀਡ ਬੜੀ ਇਹਨਾਂ ਦੀ, ਇਹਨਾਂ ਨੇ ਲਾ ਲੈਣਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਦੇਖੋ ਕਿੰਨੀ ਮਿਹਨਤ ਕਰ ਰਹੇ ਨੇ। ਮੈਂ ਵੀ ਸੁਬਾਹ ਸੁਬਾਹ ਉੱਠ ਕੇ ਚਲੋ ਮੈਂ ਕਿਹਾ ਸ਼ੂਟ ਕਰੀਏ ਥੋੜ੍ਹਾ, ਇਹਨਾਂ ਨੂੰ ਦਿਖਾਈਏ ਕਿ ਕਿੰਨੀ ਮਿਹਨਤ ਕਰਦੇ ਨੇ। ਇਹ ਬੀਬੀਆਂ ਘੱਟ ਨੇ, ਜਿਹੜੇ ਕਹਿੰਦੇ ਬੀਬੀਆਂ ਘਰ ਦੇ ਕੰਮ ਵਾਲੀਆਂ ਹੀ ਨੇ, ਘਰ ਦੇ ਕੰਮ ਵਾਲੀਆਂ ਬੀਬੀਆਂ ਬੰਦਿਆਂ ਤੋਂ ਵੀ ਜ਼ਿਆਦਾ ਵੱਧ ਕੰਮ ਕਰਦੀਆਂ ਨੇ। ਦੇਖੋ ਇੱਧਰ, ਲੇਡੀਜ਼ ਲੋਕ ਜਿੰਦਾਬਾਦ। ਵਿਚਾਰੇ ਮਿਹਨਤ ਦੇ ਨਾਲ, ਜਿਹੜੇ ਕਹਿ ਦਿੰਦੇ ਹਾਊਸ ਵਾਈਫ ਹੈ, ਹਾਊਸ ਵਾਈਫ ਨਹੀਂ, ਦੇਖੋ ਬਾਹਰ ਵੀ ਬੰਦਿਆਂ ਦੇ ਬਰਾਬਰ ਕੰਮ ਚੱਲ ਰਿਹਾ ਇਹਨਾਂ ਦਾ। ਕਦੇ ਵੀ ਲੇਡੀਜ਼ ਨੂੰ ਹਾਊਸ ਵਾਈਫ ਨਹੀਂ ਕਹਿਣਾ, ਕਿਉਂਕਿ ਬੰਦਿਆਂ ਤੋਂ ਵੱਧ ਕੰਮ ਕਰਦੇ ਨੇ ਘਰ ਦੇ। 4 ਵਜੇ ਉੱਠ ਕੇ ਲੇਡੀਜ਼ ਕੰਮ ਕਰਦੀ ਹੈ, ਤਦੇ ਹੀ ਬੰਦੇ ਸਾਡੇ ਕੰਮ ਤੇ ਜਾਂਦੇ ਨੇ, ਇੱਦਾਂ ਨਹੀਂ ਜਾਂਦੇ। ਬੱਚੇ ਵੀ ਸੰਭਾਲਣੇ, ਨਾਲ ਖੇਤਾਂ ਦੇ ਵਿੱਚ ਮਿਹਨਤ ਵੀ ਪੂਰੀ ਕਰਨੀ। ਲੇਡੀਜ਼ ਲੋਕ, ਔਰਤ ਲੋਕ ਜਿੰਦਾਬਾਦ ਜੀ, ਜਿੰਦਾਬਾਦ।
ਹਾਂਜੀ, ਨਾਰੀ ਸ਼ਕਤੀ ਜਿੰਦਾਬਾਦ। ਬਾਕੀ ਠੀਕ ਹੈ, ਸਪੀਡ ਦੇਖੋ ਤੁਸੀਂ ਇਹਨਾਂ ਦੀ ਕਿੰਨੀ ਜ਼ਿਆਦਾ ਵਾ, ਹਨਾ। ਆਪਾਂ ਔਰਤ ਨੂੰ ਘੱਟ ਕਹਿੰਦੇ ਹਾਂ, ਘੱਟ ਨਹੀਂ ਹੁੰਦੀ। ਇਸਤਰੀ ਆਦਮੀ ਤੋਂ ਵੱਧ ਕੰਮ ਕਰਦੀ ਹੈ, ਨਾਲ ਕੰਮ ਕਰਦੀ ਹੈ। ਬੱਚੇ ਇਹਨਾਂ ਦੇ ਪੜ੍ਹਨ ਜਾਂਦੇ ਨੇ, ਸਾਰਾ ਤਿਆਰ ਕਰਕੇ ਖਾਣਾ ਬਣਾ ਕੇ ਲਿਆਉਣਾ, ਫਿਰ ਖਾਣਾ ਬਣਾਉਣਾ ਘਰ ਜਾ ਕੇ। ਇਸ ਲਈ ਕਦੇ ਵੀ ਇਸਤਰੀ ਨੂੰ, ਨਾਰੀ ਸ਼ਕਤੀ ਨੂੰ ਕਦੇ ਵੀ ਕਮਜ਼ੋਰ ਮਤ ਸਮਝਣਾ। ਨਾਰੀ ਸ਼ਕਤੀ ਜਿੰਦਾਬਾਦ।